ਤੇ ਨੀਟੂ ਸ਼ਟਰਾਂ ਵਾਲੇ ਦੇ ਕਹਿਣ ਤੇ ਕਹਿੰਦੇ ਵੀ ਫਿਲਮਾਂ ਦੇ ਵਿੱਚ ਟਰਾਈ ਮਾਰੋ। ਅਸੀਂ ਉਹਨੂੰ ਫਿਲਮਾਂ ਦੇ ਵਿੱਚ ਆਉਣ ਦੀ ਇੱਛਾ ਰੱਖਦੇ ਹਾਂ ਤੇ ਬੇਨਤੀ ਕਰਦੇ ਹਾਂ ਤੁਹਾਨੂੰ ਵੀ ਹੁਣ ਸਾਨੂੰ ਕੋਈ ਨਾ ਕੋਈ ਕੰਮ ਦੇ ਕੇ, ਕਿਉਂਕਿ ਅਸੀਂ ਸਿਆਸਤ ਵਿੱਚ ਲੜੇ ਹਾਂ, ਤੁਸੀਂ ਸਾਡਾ ਮੁੱਲ ਨਹੀਂ ਪਾਇਆ। ਹੁਣ ਘੱਟੋ ਘੱਟ ਸਾਨੂੰ ਫਿਲਮਾਂ ਵਿੱਚ ਕੰਮ ਦੇ ਕੇ ਸਾਡੀ ਬੇਨਤੀ ਨੂੰ ਕਬੂਲ ਕੀਤਾ ਜਾਵੇ।
ਦੇਖੋ, ਆਪਾਂ ਹੱਥ ਜੋੜ ਕੇ ਬੇਨਤੀ ਕਰਨੇ ਹਾਂ, ਆਪਾਂ ਗਰੀਬ ਬੰਦੇ ਹਾਂ, ਸੱਚੇ ਸੁੱਚੇ ਬੰਦੇ ਹਾਂ। ਟੀਟੂ ਬਾਣੀਆ ਭਾਜੀ ਬਹੁਤ ਲੋਕਾਂ ਕੋਲ ਨਿਰਾਸ਼ ਨੇ ਤੇ ਮੈਂ ਵੀ ਬਹੁਤ ਨਿਰਾਸ਼ ਹਾਂ। ਜਿਨ੍ਹਾਂ ਨੇ ਵੋਟਾਂ ਪਾਈਆਂ, ਧੰਨਵਾਦ ਉਹਨਾਂ ਦਾ, ਪਰਮਾਤਮਾ ਰੱਬ ਚੜ੍ਹਦੀ ਕਲਾ ਵਿੱਚ ਗੁੱਡੀ ਚੜ੍ਹਾਈ ਰੱਖੇ। ਪਰ ਸਾਡੇ ਦਿਲਾਂ ਨੂੰ ਬਹੁਤ ਠੇਸ ਪਹੁੰਚੀ ਹੈ, ਬਹੁਤ ਖਰਚਾ ਹੋ ਜਾਂਦਾ। ਹਰ ਸਾਲ ਆਪਾਂ ਖਰਚੇ ਕਰਕੇ ਲੋਕਾਂ ਵਾਸਤੇ ਲੜਦੇ ਹਾਂ, ਮਰਦੇ ਹਾਂ, ਫਾਇਦਾ ਕੀ ਸਾਨੂੰ ਆਉਂਦਾ? ਇਸ ਕਰਕੇ ਮੈਂ ਟੀਟੂ ਭਾਈ ਨੂੰ, ਟੀਟੂ ਬਾਣੀਆ ਭਾਈ ਨੂੰ ਕਿਹਾ, ਫਿਲਮਾਂ ਤੋਂ ਰੁੱਖ ਮੋੜੋ ਤੇ ਆਪਣਾ ਆਓ, ਨਵੀਆਂ ਫਿਲਮਾਂ, ਪੰਜਾਬੀ ਫਿਲਮਾਂ, ਬਾਲੀਵੁੱਡ ਫਿਲਮਾਂ ਕਰੀਏ। ਜਿਵੇਂ ਕਿ ਅੱਜ ਮੇਰੀ ਫਿਲਮ ਆਈ ਹੈ ਨੀ ਮੈਂ ਸੱਸ ਕੁੱਟਣੀ ਪਾਰਟ 2, ਉਹਦੇ ਵਿੱਚ ਮੰਤਰੀ ਹਾਂ। ਅਗਲੀ ਫਿਲਮਾਂ ਬਹੁਤ ਜ਼ਬਰਦਸਤ ਆ ਰਹੀਆਂ, ਅੱਠ ਨੌ ਫਿਲਮਾਂ, ਤੇ ਸਾਰੇ ਮੇਰੇ ਭੈਣ ਭਰਾ ਸਪੋਰਟ ਕਰਿਓ, ਵੀਡੀਓ ਲਾਈਕ, ਸ਼ੇਅਰ, ਕਮੈਂਟ ਕਰੋ। ਤੇ ਅਗਲੇ, ਕਿਉਂਕਿ ਟੀਟੂ ਬਾਣੀਆ ਤੇ ਨੀਟੂ ਸ਼ਟਰਾਂ
ਹੁਣ ਜੇ ਇੱਕ ਗੱਲ ਤੋਂ ਧਿਆਨ ਨਾਲ, ਜੇ ਹੁਣ ਤੂੰ ਇਕੱਲੇ ਨੇ ਫਿਲਮਾਂ ਕੀਤੀਆਂ, ਮੈਨੂੰ ਨਾਲ ਲੈ ਕੇ ਗਿਆ, ਤੇ ਧਰਨਾ ਹੁਣ ਤੇਰੇ ਖਿਲਾਫ ਵੀ ਲੱਗੂਗਾ ਹੁਣ।
ਨਹੀਂ। ਲਓ ਜੀ, ਮੈਂ ਤੁਹਾਨੂੰ ਦੱਸਾਂ, ਜਿੱਥੇ ਮੇਰਾ ਰੋਲ ਇਕੱਲੇ ਦਾ, ਉੱਥੇ ਇਕੱਲੇ ਚੱਲੇਗਾ। ਜਿੱਥੇ ਕਿ ਕੋਈ ਬੰਦਾ ਚਾਹੀਦਾ ਤੇ ਮੈਂ ਟੀਟੂ ਬਾਣੀਆ ਭਾਈ ਨੂੰ ਸਪੋਰਟ ਕਰਦਾ ਔਰ ਮੈਂ ਪਸੰਦ ਵੀ ਕਰਦਾ ਭਾਈ, ਭਾਜੀ ਆਣ ਯਾਰ, ਵਧੀਆ ਬੰਦੇ ਆਣ ਸਾਰੇ।
ਚਲੋ ਅੱਜ ਅੱਜ ਸਾਡਾ ਥੋੜ੍ਹਾ ਜਿਹਾ ਦਿਮਾਗ ਖੁੱਲ੍ਹਿਆ ਵਾ, ਥੋੜ੍ਹਾ ਦਿਮਾਗ ਫਰੈਸ਼ ਕੀਤਾ ਮੇਰੇ ਭਰਾ ਨੇ ਕਰਾ ਇੱਥੇ ਆ ਕੇ।
ਸੱਚਾਈ।
ਜਲੰਧਰ ਤੋਂ ਮੇਰੇ ਕੋਲ ਆ ਗਿਆ, ਲੇਕਿਨ ਲਾਗੇ ਵਾਲੇ ਕੋਈ ਜਿਹੜੇ ਹੈਗੇ ਆ ਸਪੋਰਟਰ, ਉਹ ਕਦੇ ਮੇਰੇ ਕੋਲ ਆਏ ਨਹੀਂ ਕਰਾ ਬਾਹਰ ਕਹਿੰਦਾ। Thank you, ਮਿਹਰਬਾਨੀ, ਸ਼ੁਕਰੀਆ।